ਸਤਿ ਸ਼੍ਰੀ ਅਕਾਲ ਜੀ। ਦੱਸੋ ਸਰਜੀਤ ਕੁਰੇ ਕੀ ਚਾਹੀਦਾ? ਬਸ ਕੁਝ ਨਹੀਂ। ਇਹ ਤਾਂ ਮੈਂ ਪਿਛਲੇ 50 ਸਾਲਾਂ ਤੋਂ ਸੁਣਦਾ ਆ ਰਿਹਾ। ਆਹ ਵੇਖ ਪਰਸ ਪਿਆਨਾ ਡਾਲਰਾਂ ਨਾਲ ਭਰਿਆ। ਇਹ ਇੰਨੇ ਡਾਲਰ ਉਹ ਆਪਣਾ ਗਰੇਵਾਲ ਦਾ ਸਟੋਰ ਨਹੀਂ ਹੈਗਾ। ਉਥੇ 2 ਘੰਟੇ ਕੰਮ ਕਰ ਆਉਣਾ। ਨਾਲੇ ਟਾਈਮ ਪਾਸ ਹੋ ਜਾਂਦਾ। ਚੱਲ ਦੱਸ ਅੱਜ ਆਪਣੀ 50ਵੀਂ ਵਰੇਗੰਡ ਹੈ। ਤੂੰ ਕੀ ਲੈਣਾ? ਅੱਛਾ ਜੀ ਜਦੋਂ ਉਹ ਦਿਨ ਸੀ ਉਦੋਂ ਤਾਂ ਝਾਂਜਰਾ ਵੀ 8 ਸਾਲਾਂ ਬਾਅਦ ਪੈਰਾਂ ਨੂੰ ਨਸੀਬ ਹੋਈਆਂ ਸੀ। surjit kaur ਨੇ ਥੋੜਾ ਮਸ਼ਕਰੀ ਜਿਹੀ ਨਾਲ ਕਿਹਾ। ਵਿਕਰ ਇੱਕਦਮ ਪਿੱਛੇ ਅਤੀਤ ਵਿੱਚ ਚਲਾ ਗਿਆ। surjit kaur ਵੱਲ ਤੱਕਿਆ ਤੇ ਸੋਚਿਆ ਉਹ ਭਲੀਏ ਲੋਕੇ ਤੇਰੀ ਸੂਝ ਸਿਆਣਪ ਤੇ ਆਪਣੀਆਂ ਸਦਰਾਂ ਮਾਰ ਮੁਠੀ ਘੁੱਟ ਚੱਲੀਏ। ਚਲਾਏ ਘਰ ਨਹੀਂ ਤਾਂ ਆ ਕੈਨੇਡਾ ਬਿਠਾ ਦਿੱਤਾ ਕੀ ਹੋਇਆ ਕਿਹੜੀਆਂ ਸੋਚਾਂ ਵਿੱਚ ਪੈ ਗਈ ਸਰਜੀਤ ਕੌਰ ਨੇ ਬਕਰ ਦੇ ਮੋਢੇ ਤੇ ਹੱਥ ਧਰ ਦੇ ਕਿਹਾ ਕੁਝ ਨਹੀਂ ਸਰਜੀਤ ਕੁਰੇ ਅੱਛਾ ਇਦਾਂ ਕਰਿਓ ਠੰਡ ਬਹੁਤ ਏ ਤੁਸੀਂ ਕੋਈ ਨਵਾਂ ਕੋਟ ਵੀ ਨਹੀਂ ਲਿਆ ਇਸ ਵਾਰ ਆਪਣੀ ਸਾਲਗिराਹ ਤੇ ਨਵਾਂ ਕੋਟ ਲੈ ਲਓ ਚੱਲ ਠੀਕ ਐ ਤੂੰ ਬੈਠ ਮੈਂ ਹੁਣੇ ਆਇਆ ਇਹਨਾਂ ਆਖ ਬਿੱਕਰ ਸਾਹਮਣੇ ਸ਼ਾਪਿੰਗ ਮਾਲ ਵਿੱਚ ਚਲਾ ਗਿਆ। ਕੁਝ ਸਮੇਂ ਬਾਅਦ ਵਾਪਸ ਆ ਬਿੱਕਰ ਨੇ ਸਰਜੀਤੋ ਦੇ ਪੈਰਾਂ ਵਿੱਚ ਨਵੀਆਂ ਝਾਂਜਰਾਂ ਪਾ ਦਿੱਤੀਆਂ। ਝਾਂਜਰਾਂ ਵੇਖ ਸਰਜੀਤੋ ਨੂੰ ਚਾਜ ਹੈ ਚੜ ਗਿਆ। ਇੱਕ ਦੂਜੇ ਵੱਲ ਤੱਕਿਆ ਜਿਵੇਂ ਦੋਹਾਂ ਤੇ ਫੇਰ ਤੋਂ ਜਵਾਨੀ ਆ ਗਈ ਹੋਵੇ। ਲੈ ਹੁਣ ਨਾਲਾਂ ਭਾ ਦੇਵੀ ਬਿੱਕਰ ਨੇ ਸਰਜੀਤੋ ਦੇ ਪੈਰੀ ਝਾਂਜਰਾਂ ਪਾ ਖੜੇ ਹੁੰਦੇ ਕਮਰ ਦੇ ਦਰਦ ਨੂੰ ਬਰਦਾਸ਼ਤ ਜਿਹਾ ਕਰਦੇ ਨੇ ਕਿਹਾ। ਆ ਵੇਖ ਸਰਜੀਤ ਕੁਰੇ ਆਪਣੇ ਗੈਰੀ ਵਾਸਤੇ ਕੋਟ ਤੇ ਨੂਹ ਦੇ ਕੱਪੜੇ ਤੁਸੀਂ ਨਹੀਂ ਸੁਧਰੇ ਨਾ ਮੈਂ ਕੀ ਕਿਹਾ ਸੀ ਕਿ ਠੰਡ ਬਹੁਤ ਹੈ ਆਪਣੇ ਲਈ ਕੋਈ ਕੋਟ ਲੈ ਆਇਓ ਸਰਜੀਤ ਕੁਰੇ ਆਪਣੇ ਗੈਰੀ ਨੇ ਰੋਜ਼ ਆਫਿਸ ਜਾਣਾ ਹੁੰਦਾ ਹੈ ਵੱਡੇ ਲੋਕਾਂ ਚ ਬਹਿਣੀ ਉੱਠਣੀ ਕੱਪੜੇ ਤਾਂ ਵਧੀਆ ਹੀ ਚਾਹੀਦੇ ਨੇ ਉਸ ਲਈ ਹਾਂ ਇਹ ਤਾਂ ਹੈ ਬਹੁਤ ਸਮੇ ਤੋਂ ਸੁਣਦੀ ਆ ਰਹੀਆਂ ਸੁਰਜੀਤੋ ਨੇ ਥੋੜਾ ਬਿਕਰ ਨਾਲ ਨਰਾਜ਼ਗੀ ਜਿਹੀ ਨਾਲ ਕਿਹਾ ਚੱਲ ਛੱਡ ਤੂੰ ਤਾਂ ਖੁਸ਼ ਐ ਅੱਜ ਤੇ ਪਹਿਲੇ ਬੋਲ ਤੇਰੀ ਮੰਗ ਪੂਰੀ ਕਰ ਦਿੱਤੀ ਤੇ ਫਿਰ ਦੋਨੋਂ ਜਾਣੇ ਕਿੰਨਾ ਚਿਰ ਬੈਂਚ ਤੇ ਬੈਠੇ ਦੂਰ ਤੱਕ ਸਾਹਮਣੇ ਸ਼ਾਂਤ ਖੜੇ ਪਾਣੀ ਨੂੰ ਤੱਕਦੇ ਰਹੇ ਚਲੋ ਜੀ ਚੱਲੀਏ ਬਹੁਤ ਸਮਾਂ ਹੋ ਗਿਆ ਅੱਜ ਤਾਂ ਨਾਲੇ ਨੂੰ ਤੇ ਪੁੱਤ ਉਡੀਕਦੇ ਹੋਣਗੇ ਸੁਰਜੀਤ ਕੌਰ ਨੇ ਬੈਂਚ ਤੋਂ ਉੱਠ ਕੇ ਕਿਹਾ ਪੜਾ ਤੂੰ ਦੱਸਿਆ ਉਹਨਾਂ ਨੂੰ ਕਿ ਅੱਜ ਆਪਣੀ 50ਵਾਂ ਸਾਲਗिराਹ ਹੈ ਇਹਦੇ ਵਿੱਚ ਦੱਸਣ ਵਾਲੀ ਕਿਹੜੀ ਗੱਲ ਹੈ ਸਾਲ ਬਾਅਦ ਤਾਂ ਇੱਕ ਦਿਨ ਆਉਂਦਾ ਹੈ ਇਹਨਾਂ ਤਾਂ ਉਹਨਾਂ ਨੂੰ ਪਤਾ ਹੀ ਹੋਵੇਗਾ ਚੱਲ ਲੱਗ ਜੂ ਪਤਾ ਕੀ ਗਿਫਟ ਦਿੰਦੇ ਨੇ ਤੇਰੇ ਨੂੰ ਪੁੱਤ ਬਿਕਰ ਨੇ ਸਰਜੀਤੋ ਦੇ ਹੱਥ ਦਾ ਸਹਾਰਾ ਲੈ ਖੜੇ ਹੁੰਦੇ ਕਿਹਾ ਤੇ ਘਰ ਵੱਲ ਤੁਰੇ ਘਰ ਵੜਦੇ ਹੀ ਸਾਹਮਣੇ ਗੈਰੀ ਤੇ ਉਸਦੀ ਘਰ ਵਾਲੀ ਡਾਈਨਿੰਗ ਟੇਬਲ ਤੇ ਬੈਠੇ ਸੀ ਪਾਪਾ ਜੀ ਆ ਕੋਈ ਟਾਈਮ ਹੈ ਘਰ ਆਉਣ ਦਾ ਅਸੀਂ ਮਾਰਨਿੰਗ ਜਲਦੀ ਜਾਣਾ ਹੁੰਦਾ ਤੁਸੀਂ ਤਾਂ ਵਿਹਲੇ ਹੋ ਘਟੋ ਘਟ ਸ਼ਾਮ ਨੂੰ ਤਾਂ ਘਰ ਜਲਦੀ ਆ ਜਾਇਆ ਕਰੋ ਅਸੀਂ ਤੁਹਾਡੀ ਵੇਟ ਕਰੀਏ ਕਿ ਰੈਸਟ ਕਰੀਏ ਇਹ ਪਿੰਡ ਨਹੀਂ ਕੈਨੇਡਾ ਇੱਥੇ ਸਮੇਂ ਤੇ ਹੈਲਥ ਦੀ ਕਦਰ ਕਰਨੀ ਪੈਂਦੀ ਏ ਤੁਸੀਂ ਇੰਨੇ ਕੇਅਰਲੈਸ ਕਿਉਂ ਬਣ ਗਏ ਹੋ ਹੱਥ ਵਿੱਚ ਫੜਿਆ ਪੁੱਤ ਦਾ ਕੋਟ ਬਿੱਕਰ ਨੇ ਚੁੱਪਚਾਪ ਟੇਬਲ ਤੇ ਰੱਖ ਦਿੱਤਾ ਕਮਰੇ ਵਿੱਚ ਸਿਰਫ ਸਨਾਟਾ ਹੀ ਸੀ ਪਰ ਬਿੱਕਰ ਦੇ ਅੰਦਰ ਤਾਂ ਜਿਵੇਂ ਦਰਦਾਂ ਦਾ ਦਰਿਆ ਛੱਲਾ ਮਾਰ ਆਖ ਰਿਹਾ ਹੋਵੇ ਕਿ ਮੈਂ ਬਾਹਰ ਨਿਕਲਣਾ ਤੂੰ ਐਵੇਂ ਬਰਦਾਸ਼ਤ ਨਾ ਕਰ ਅੱਖਾਂ ਰਾਹੀ ਡੁੱਲ ਲੈਣ ਦੇ ਪਰ ਅੱਜ ਦਰਿਆ ਤਾਂ ਸਰਜੀਤੋ ਦੇ ਅੰਦਰ ਵੀ ਸੀ ਪਰ ਗੁੱਸੇ ਨਾਲ ਭਰਿਆ ਤੇ ਫੁੱਟ ਪਿਆ ਅੱਛਾ ਇਹ ਨੇ ਕੇਅਰਲੈਸ ਹਾਂ ਹੈਗੇ ਨੇ ਇਹ ਕੇਅਰਲੈਸ ਜਦੋਂ ਸਾਡੇ ਵਿਆਹ ਤੋਂ ਬਾਅਦ ਤੂੰ ਪੈਦਾ ਹੋਇਆ ਤਾਂ 12 ਘੰਟੇ ਦੀ ਡਿਊਟੀ ਤੋਂ ਬਾਅਦ 6 ਘੰਟੇ ਫਿਰ ਵੀ ਲਾਉਣੇ ਤੇ ਕਹਿਣਾ ਗੈਰੀ ਦਾ ਚੰਗਾ ਭਵਿੱਖ ਬਣਾਉਣ ਲਈ ਮਿਹਨਤ ਤਾਂ ਕਰਨੀ ਹੀ ਪੈਣੀ ਏ ਮੈਂ ਬਹੁਤ ਕਹਿਣਾ ਸਿਹਤ ਦਾ ਖਿਆਲ ਤਾਂ ਰੱਖੋ ਪਰ ਨਹੀਂ ਇਹ ਤਾਂ ਹੈ ਹੀ ਕੇਅਰਲੈਸ ਤੂੰ ਵੱਡਾ ਹੋਇਆ ਕਾਲਜ ਗਿਆ ਤੈਨੂੰ ਵਧੀਆ ਕੱਪੜੇ ਬੂਟ ਖਾਣ ਪੀਣ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਏ ਜਦ ਕਦੇ ਰਿਸ਼ਤੇਦਾਰੀ ਚ ਵਿਆਹ ਆ ਜਾਣਾ ਤਾਂ ਡਰ ਜਾਣਾ ਕਿ ਨਵੇਂ ਕੱਪੜਿਆਂ ਤੇ ਪੈਸੇ ਲਾਉਣੇ ਪੈਣੇ ਆ ਸਾਰੇ ਵਿਆਹ ਹੁਣ ਤੱਕ ਆਪਣੇ ਵਿਆਹ ਵਾਲੇ ਹੀ ਕੋਟ ਪਾ ਵੇਖ ਲੈ ਮੈਂ ਬਹੁਤ ਕਹਿਣਾ ਨਵਾਂ ਕੋਟ ਪੈਂਟ ਲੈ ਲਓ ਰਿਸ਼ਤੇਦਾਰ ਕੀ ਕਹਿਣਗੇ ਉਹੀ ਵਿਆਹ ਵਾਲਾ ਕੋਟ ਪਾਈ ਫਿਰਦਾ ਪਰ ਨਹੀਂ ਇਹ ਤਾਂ ਹੈ ਹੀ ਕੇਰਲੈਸ ਹਾਂ ਪਰ ਅੱਜ ਕੇਰਲੈਸ ਦੇ ਮੈਨੇ ਹੀ ਬਦਲ ਗਏ ਮੈਂ ਜ਼ਿਆਦਾ ਕਹਿਣਾ ਤਾਂ ਇਹਨਾਂ ਦੀਆਂ ਅੱਖਾਂ ਵਿੱਚ ਚਮਕ ਜਿਹੀ ਆ ਜਾਣੀ ਕਿਉਂਕਿ ਇਹਨਾਂ ਨੂੰ ਵੀ ਪਤਾ ਸੀ ਕਿ ਮੇਰੇ ਗੁੱਸੇ ਵਿੱਚ ਵੀ ਇਹਨਾਂ ਲਈ ਫਿਕਰ ਹੈ ਪਰ ਅੱਜ ਤੇਰੇ ਕੇਅਰਲੈਸ ਕਹਿਣ ਤੇ ਇਹਨਾਂ ਦੀਆਂ ਅੱਖਾਂ ਵਿੱਚ ਚਮਕ ਨਹੀਂ ਇਹਨਾਂ ਦੀਆਂ ਅੱਖਾਂ ਵਿੱਚ ਤਾਂ ਸਰਜੀਤ ਕੌਰ ਭਰੇ ਮਨ ਨਾਲ ਲਗਾਤਾਰ ਲਗਾਤਾਰ ਬੋਲੀ ਜਾ ਰਹੀ ਸੀ ਉਸਦੇ ਬੋਲਾਂ ਵਿੱਚ ਮਮਤਾ ਮੇਰ ਗਿਲਾ ਤੇ ਕਈ ਕੁਝ ਡੁੱਲ ਡੁੱਲ ਜਾਂਦਾ ਸੀ ਬਾਸਕਰ ਸਰਜੀਤ ਕੁਰੇ ਬਾਸਕਰ ਸਿਹਤ ਖਰਾਬ ਕਰ ਲਵੇਗੀ ਤੇ ਇਹਨਾਂ ਆਖਦੇ ਬਿੱਕਰ ਸਿੰਘ ਨੇ ਸਰਜੀਤ ਕੁਰ ਦੇ ਅੰਦਰੋਂ ਵਹਿੰਦੇ ਦਰਿਆ ਨੂੰ ਵੀ ਆਪਣੇ ਹੀ ਅੰਦਰ ਮੋੜ ਦੇਣ ਦੀ ਕੋਸ਼ਿਸ਼ ਕੀਤੀ ਤੇ ਚੁੱਪਚਾਪ ਕਮਰੇ ਅੰਦਰ ਚਲਾ ਗਿਆ ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਧੰਨਵਾਦ